ਸਾਡੀ ਤਾਂ ਇਹੀ ਅਰਦਾਸ ਆ ਬਈ ਕਿ ਜਦੋਂ ਐਂਡਲਾ ਦਿਨ ਵੀ ਹੋਵੇ ਨਾ, ਸਾਡਾ ਸੇਵਾ ਹੋਈ ਹੋਵੇ, ਹੋਰ ਕੁਝ ਹੋਇਆ ਨਾ ਹੋਇਆ ਹੋਵੇ।
ਮਤਲਬ ਆਪਾਂ ਦੇਖਣ ਨੂੰ ਕੈਮਰੇ ਪਿੱਛੇ ਕੁਝ ਹੋਰ ਹੁੰਦਾ, ਬਟ ਤੁਸੀਂ ਲਾਈਵਲੀ ਆ ਕੇ ਦੇਖੋਗੇ ਤਾਂ ਕੁਝ ਹੋਰ ਹੈ।
ਸਾਡੇ ਕੋਲ ਤੇ ਗ੍ਰੰਥੀ ਸਿੰਘ ਵੀ ਆਉਂਦੇ ਨੇ, ਸਾਡੇ ਕੋਲ ਮੰਦਰਾਂ ਦੇ ਪੰਡਤ ਵੀ ਆਉਂਦੇ ਨੇ। ਉਹਨਾਂ ਦੇ ਤੁਸੀਂ ਹਾਲਾਤ ਜਦੋਂ ਬਹਿ ਕੇ ਦੇਖੋਗੇ ਤਾਂ ਮੈਨੂੰ ਇਹ ਦੱਸੋ ਪੰਜਾਬ ਬਚੂਗਾ ਕਿਵੇਂ?
ਵੀ ਜਿਹਨੂੰ ਕਿਸੇ ਨੂੰ ਕੋਈ ਡਾਊਟ ਆ, ਸ਼ਿਕਵਾ, ਇੱਥੇ ਆ ਕੇ ਵੇਖੇ। ਅਸੀਂ ਅੱਜ ਆਏ ਆ।
ਕਿੰਨੀ ਯੂਥ ਹੈ ਜਿਹੜੀ ਕਹਿੰਦੀ ਅਸੀਂ ਸਾਡੇ ਕੋਲ ਕੰਮ ਹੈ ਨਹੀਂ, ਤੇ 2 ਘੰਟੇ ਕੁਰਸੀਆਂ ਡਾਹ ਕੇ ਆਪਣੇ ਸ਼ਹਿਰ 'ਚ ਲੋਕਾਂ ਦੇ ਦੁੱਖ ਹੀ ਸੁਣਨੇ ਸ਼ੁਰੂ ਕਰ ਦਿਓ।
ਜਿਨ੍ਹਾਂ ਨੂੰ ਪ੍ਰੋਬਲਮ ਹੈ ਉਹ ਆ ਵੇਖੋ ਕਿੰਨੀ ਤਦਾਦ 'ਚ, 100 ਦੀ ਤਦਾਦ 'ਚ ਪੇਸ਼ੈਂਟ ਬੈਠੇ ਹੋਏ ਆ, ਤੇ ਜਿਨ੍ਹਾਂ ਨੇ ਸੇਵਾ ਕਰਨੀ ਆ ਉਹ 4-5 ਬੈਠੇ ਹੋਏ ਆ।
ਇਹੀ ਸੁਨੇਹਾ ਹੈ ਕਿ ਭਾਈ ਇਨਸਾਨੀਅਤ ਦੀ ਸੇਵਾ ਕਰੋ ਤੇ ਮਿਲ ਜੁਲ ਕੇ ਜਿੰਨਾ ਕੁ ਵੀ ਕਿਸੇ ਦੀ ਭਲਾ ਕਰ ਸਕਦੇ ਹੋ ਜ਼ਰੂਰ ਕਰੋ। ਹੋਰ ਬਾਈ ਠੀਕ ਹੋ? ਬਾਈ ਇਹ ਸਾਡਾ ਤੀਰਥ ਹੈ, ਸਾਡਾ ਮੰਦਿਰ, ਗੁਰਦੁਆਰਾ, ਮਸਜਿਦ, ਸਾਡਾ ਸਭ ਕੁਝ ਇਹੀ ਹੈ। ਇੱਥੇ ਅਸੀਂ ਰੋਜ਼ ਬੈਠਦੇ ਹਾਂ ਬਈ ਬਿਨ ਨਾਗਾ ਪਿਛਲੇ 10 ਸਾਲਾਂ ਤੋਂ। ਰੋਜ਼ ਰੋਜ਼ ਦਾ ਮਤਲਬ ਰੋਜ਼ 365 ਦਿਨ, ਦੀਵਾਲੀਆਂ ਵੀ ਸਾਡੀ ਇੱਥੇ ਨਿਕਲਦੀਆਂ, ਗੁਰਪੁਰਬ, ਨਵੇਂ ਸਾਲ, ਲੋਹੜੀ, ਸਭ ਕੁਝ ਇੱਥੇ ਹੀ ਹੈ। ਇੱਥੇ ਅਸੀਂ ਪੇਸ਼ੈਂਟ ਦੇਖਦੇ ਹਾਂ, ਜਿਵੇਂ ਆਹ ਸਾਰੇ ਮਰੀਜ਼ ਨੇ, ਇੱਧਰ ਸਾਰੇ ਡੋਨਰਸ ਹੁੰਦੇ ਨੇ, ਤਾਂ ਇਹ ਡੋਨੇਸ਼ਨ ਜਿਹੜੇ ਕਰਨ ਆਉਂਦੇ ਨੇ ਉਹ ਇੱਥੇ ਬਹਿੰਦੇ ਨੇ, ਜਿਹੜੇ ਮਰੀਜ਼ ਨੇ ਉਹ ਇੱਥੇ ਆਉਂਦੇ ਨੇ, ਆਪਣੀ ਗੱਲਬਾਤ ਕਰਦੇ ਨੇ। ਫਿਰ ਇੱਥੇ ਨੋਟ ਹੁੰਦਾ, ਫਿਰ ਇੱਥੋਂ ਦੇ ਘਰ ਦੀ ਇਨਕੁਆਇਰੀ ਹੁੰਦੀ ਹੈ, ਫਿਰ ਉਹ ਟੀਮ ਡਿਸਾਈਡ ਕਰਦੀ ਹੈ ਕਿ ਉਹ ਨੀਡੀ ਹੈ ਕਿ ਗਰੀਡੀ ਹੈ। ਫਿਰ ਉਸ ਤੋਂ ਬਾਅਦ ਉਹਦੀ ਫਾਈਨੈਂਸ਼ੀਅਲ ਹੈਲਪ ਹੁੰਦੀ ਹੈ ਜਿਸ ਹਿਸਾਬ ਨਾਲ ਮਰੀਜ਼ ਹੁੰਦੇ ਨੇ। ਤਾਂ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ 'ਚ ਸਾਡੀ ਟੀਮ ਕੰਮ ਕਰਦੀ ਹੈ। ਜੰਮੂ ਕਸ਼ਮੀਰ 'ਚ ਵੀ ਸਾਡੀ ਟੀਮ ਹੈ, ਚੰਡੀਗੜ੍ਹ, ਫਰੀਦਕੋਟ, ਅੰਮ੍ਰਿਤਸਰ, ਜਲੰਧਰ ਤਾਂ ਹੈਗੇ ਹੀ ਨੇ, ਪੰਜਾਬ ਦੇ ਜਿਹੜੇ ਵੱਡੇ ਵੱਡੇ ਇਲਾਕੇ ਨੇ 13। ਤੇ ਬਾਕੀ ਗੁਰੂ ਮਹਾਰਾਜ ਦੀ ਕਿਰਪਾ ਹੈ, ਚਲੋ ਉਹਨਾਂ ਨੇ ਸਾਡੇ 'ਤੇ ਤਰਸ ਕੀਤਾ, ਸਾਡੀ ਯੂਥ ਨੂੰ ਇਸ ਉਮਰ ਦੇ ਵਿੱਚ ਇਹ ਕੰਮ ਲਾਇਆ ਜਿੱਥੇ ਬੁੱਧੀ ਸਭ ਤੋਂ ਜ਼ਿਆਦਾ ਭ੍ਰਿਸ਼ਟੀ ਹੁੰਦੀ ਹੈ, ਪੈਸੇ ਕਮਾਉਣ ਦੀ ਦੌੜ, ਫੇਮ ਦੀ ਦੌੜ, ਪਰ ਉਸ ਦੌੜ 'ਚੋਂ ਸਾਨੂੰ ਮਹਾਰਾਜ ਨੇ ਸਬਰ ਦਿੱਤਾ, ਇੰਨੀ ਸ਼ਾਂਤੀ ਦਿੱਤੀ ਕਿ ਅਸੀਂ ਇੱਥੇ ਬੈਠੇ। ਸਾਡੀ ਪੂਰੀ ਵਲੰਟੀਅਰ ਟੀਮ ਹੈ, ਸਾਰੇ ਚੰਗੇ ਘਰੋਂ ਨੇ। ਬਾਈ ਜੀ ਦੇ ਆਪਣੇ 100 ਕਿੱਲੇ ਨੇ, ਉਹਦੀ ਫੈਕਟਰੀ ਹੈ। ਇਹ ਸਿਰਫ ਐਜ਼ ਅ ਸ਼ਾਮ ਨੂੰ ਐਜ਼ ਅ ਵਲੰਟੀਅਰ ਆਉਂਦੇ ਨੇ ਇੱਥੇ। ਆਲਦੋ ਇਹ ਕੰਮ 24/7 ਹੈ, ਬਟ ਅਸੀਂ ਇੱਕ ਸਮਾਂ ਰੱਖਿਆ ਹੋਇਆ ਕਿ ਜੇ ਕਿਸੇ ਨੇ ਮੈਨੂੰ ਮਿਲਣਾ ਤਾਂ ਉਹ 7 ਤੋਂ 9 ਸ਼ਾਮ ਨੂੰ, ਹਾਂ 7 ਤੋਂ 9 ਰੋਜ਼ ਇੱਥੇ ਹੁੰਦੇ ਆ। ਸਾਡੇ ਕਿਸੇ ਟੀਮ ਆ ਕੇ ਸੈਟਅਪ ਕਰ ਲੈਂਦੀ ਪੂਰਾ, ਫਿਰ ਇੱਥੇ ਇੱਕ ਇੱਕ ਮਰੀਜ਼ ਆਉਂਦਾ, ਉਹਦੀ ਗੱਲਬਾਤ ਹੁੰਦੀ ਹੈ। ਸਾਡਾ ਮਤਲਬ ਸਾਰਾ ਕੰਮ ਚੱਲਦਾ ਫੋਨ 'ਤੇ। ਸਾਡੇ ਫੋਨ ਦੇ ਵਿੱਚ ਜਿਵੇਂ ਸਾਡਾ Whtsapp ਹੈ, ਤਾਂ ਇਹਦੇ ਵਿੱਚ ਇਕੱਲੇ ਇਕੱਲੇ ਪੇਸ਼ੈਂਟ ਦੀ ਡਿਟੇਲ ਪਏਗੀ ਕਿ ਇਹਨੂੰ ਦਵਾਈ ਲੈ ਦਿਓ, ਇਹਦੇ ਵਿੱਚ ਸਾਰਾ ਹਿਸਾਬ ਕਿਤਾਬ ਪਏਗਾ ਕਿਹੜੇ ਪੇਸ਼ੈਂਟ ਨੂੰ ਮੈਡੀਸਨ ਮਿਲ ਗਈ, ਕਿਹਨੂੰ ਨਹੀਂ ਮਿਲੀ, ਆਹ ਦਵਾਈਆਂ, ਰਸੀਦਾਂ, ਬਿੱਲ, ਮਤਲਬ ਪ੍ਰੋਪਰ ਔਨ ਰਿਕਾਰਡ ਸਾਰੇ ਪੇਸ਼ੈਂਟਾਂ ਦੀ ਹੈਲਪ ਹੁੰਦੀ ਹੈ। ਜਿਵੇਂ ਇਹਨੂੰ ਦਵਾਈ ਦੇ ਦਿਓ, ਇਹਨੂੰ ਦਵਾਈ ਦੇ ਦਿਓ, ਫਿਰ ਇਹਦੇ ਸਾਈਨ, ਸਿਗਨੇਚਰ, ਕਿ ਕੱਲ੍ਹ ਨੂੰ ਮਰੀਜ਼ ਨਾ ਮੁੱਕਰ ਜਾਵੇ ਕਿ ਮੈਨੂੰ ਦਵਾਈ ਮਿਲੀ ਹੋਈ ਨਹੀਂ। ਫਿਰ ਅਸੀਂ ਡੋਨਰਸ ਦੇ ਸਬੂਤ, ਪੇਸ਼ੈਂਟ ਦੇ ਸਬੂਤ ਸਾਰੇ ਰੱਖਦੇ ਹਾਂ। ਅਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਤਕਰੀਬਨ ਹੁਣ ਤੱਕ 1,25,000 ਪੇਸ਼ੈਂਟ ਦੀ ਹੈਲਪ ਹੋ ਗਈ ਕ੍ਰੋਸ, ਹਾਂ ਪਿਛਲੇ 10 ਸਾਲਾਂ 'ਚ। ਹੁਣ ਅਸੀਂ ਜਗ੍ਹਾ ਲੈ ਲਈ, ਗੁਰੂ ਮਹਾਰਾਜ ਨੇ ਜਗ੍ਹਾ ਲੈਤੀ ਸਾਨੂੰ। ਹੁਣ ਅਸੀਂ ਉੱਥੇ ਇੱਕ ਐਸਾ ਸੈਟਅਪ ਬਣਾਵਾਂਗੇ ਕਿ ਪਰਮਾਤਮਾ ਚਲੋ ਕਰਾਉਣ ਵਾਲੇ ਆ, ਕਿ ਪੰਜਾਬ 'ਚ ਕੋਈ ਮਰੀਜ਼ ਬਿਨਾਂ ਇਲਾਜ ਤੋਂ ਨਹੀਂ ਮਰੂਗਾ। ਮਤਲਬ ਸਿੱਧਾ ਸਰਕਾਰੀ ਸਿਸਟਮ ਨੂੰ ਚੈਲੰਜ ਹੈ ਜਿੱਥੇ ਦੇਖੋ, ਕਿਉਂਕਿ ਜਿਹੜੇ ਵੋਲਿਊਮ 'ਚ ਕੰਮ ਸਰਕਾਰ ਕਰ ਸਕਦੀ ਹੈ, ਪ੍ਰਾਈਵੇਟ ਬੰਦਾ ਨਹੀਂ ਕਰ ਸਕਦਾ। ਉਹ ਗੱਲ ਅਲੱਗ ਹੈ ਕਿ ਮੇਰੇ ਵਰਗਾ ਬੰਦਾ ਸਾਲ 'ਚ ਇੱਕ ਅੱਧੇ ਕੋਈ ਮਰੀਜ਼ ਦੀ ਹੈਲਪ ਕਰਕੇ ਚਮਕਾ ਜ਼ਿਆਦਾ ਲੈਂਦਾ ਸੋਸ਼ਲ ਮੀਡੀਆ 'ਤੇ ਆਪਣੇ ਆਪ ਨੂੰ ਕਿ ਦੇਖੋ ਜੀ ਮੈਂ ਮਰੀਜ਼ ਦਾ ਭਲਾ ਕੀਤਾ। ਬਟ ਕੁਆਂਟਿਟੀ 'ਚ ਭਲਾ ਕਰਨਾ ਤੇ ਸਿਰਫ ਦਿਖਾਉਣ ਲਈ ਇੱਕ ਮਰੀਜ਼ ਦਾ ਭਲਾ ਕਰਨਾ ਫਰਕ ਹੈ। ਜਿੱਦਾਂ ਹੁਣ ਅਸੀਂ ਕੁਆਂਟਿਟੀ 'ਚ ਦੇਖਦੇ ਹਾਂ ਕਿ ਵੱਧ ਤੋਂ ਵੱਧ ਲੋਕਾਂ ਦਾ ਭਲਾ ਹੋਵੇ, ਸਾਡੀ ਐਨਰਜੀ ਯੂਟਿਲਾਈਜ਼ਡ ਹੋਵੇ, ਡੋਨੇਸ਼ਨ ਯੂਟਿਲਾਈਜ਼ਡ ਹੋਵੇ। ਲੋਕਾਂ ਦੇ ਮੂਹਰੇ ਚੰਗਾ ਬਣਨ ਦੀ ਬਜਾਏ ਲੋਕਾਂ ਦੀ ਮਦਦ ਕਰੋ ਵੱਡੇ ਲੈਵਲ 'ਤੇ। ਉਹ ਸਭ ਤੋਂ ਵੱਡਾ ਇੱਕੋ ਹੀ ਜ਼ਰੀਆ ਹੈ ਸੋਸ਼ਲ ਮੀਡੀਆ, ਕਿਉਂਕਿ ਸੋਸ਼ਲ ਮੀਡੀਆ 'ਤੇ ਹੀ ਮਰੀਜ਼ ਨੇ, ਸੋਸ਼ਲ ਮੀਡੀਆ 'ਤੇ ਹੀ ਡੋਨਰਸ ਨੇ। ਬਸ ਇਹਨਾਂ ਦੋਨਾਂ ਨੂੰ ਮੈਨੇਜ ਕਰਕੇ ਅਗਰ ਤੁਸੀਂ ਮਿਲਵਾ ਦਿਓ ਪ੍ਰੋਪਰ ਤਰੀਕੇ ਨਾਲ, ਤਾਂ ਨਾ ਡੋਨੇਸ਼ਨ ਦੀ ਕਮੀ ਹੈ ਤੇ ਨਾ ਲੋੜਵੰਦਾਂ ਦੀ ਕਮੀ ਹੈ। ਹੁਣ ਉਹ ਸਾਹਮਣੇ ਬਾਪੂ ਤੋਂ ਬੈਠੇ ਦੇਖ ਲਓ, ਉਹ ਨਾਲ ਉਹਨਾਂ ਦੇ ਪੁੱਤ ਬੈਠੇ ਨੇ, ਬਾਪੂ ਬੈਠਾ। ਇਹ ਸਪੈਸ਼ਲ ਸੰਗਰੂਰ ਤੋਂ ਆਏ ਨੇ, ਪਿਛਲੇ 6 ਮਹੀਨਿਆਂ ਤੋਂ ਪੈਟ ਸਕੈਨ ਲਿਖੀ ਡਾਕਟਰ ਨੇ। ਜਦੋਂ ਕੈਂਸਰ ਡਿਟੈਕਟ ਹੁੰਦਾ ਨਾ, ਤਾਂ ਡਾਕਟਰ ਸਭ ਤੋਂ ਪਹਿਲਾਂ ਪੈਟ ਸਕੈਨ ਲਿਖਦਾ। 14-15 ਹਜ਼ਾਰ ਦੀ ਪੈਟ ਸਕੈਨ ਕਰਨ ਨੂੰ ਪੈਸੇ ਨਹੀਂ, ਔਰ ਇੱਥੇ ਰੋ ਰੋ ਕੇ ਬੁਰਾ ਹਾਲ ਹੋ ਕੇ ਹੁਣ ਗਏ। 14,000 ਰੁਪਏ ਮੈਨੂੰ ਲੱਗਦਾ ਸ਼ਾਇਦ ਜੇ ਕਿਤੇ ਕੌਫੀ ਕੂਫੀ ਪੀਣ ਬੈਠੀ ਹੈ ਜਾਂ ਆਪਾਂ ਕਿਸੇ ਕਲੱਬ 'ਚ ਤਾਂ ਲੱਗ ਜਾਂਦਾ। ਹੁਣ ਗੱਲ ਇਹ ਨਹੀਂ ਕਿ ਇਹਨਾਂ ਨੂੰ 14,000 ਕੋਈ ਦੇ ਨਹੀਂ ਸਕਦਾ, ਬਹੁਤ ਲੋਕ ਨੇ, ਪਰ ਉਹ ਬਹੁਤ ਲੋਕਾਂ ਨੂੰ ਪਤਾ ਕਿਵੇਂ ਲੱਗੇ ਕਿ ਅਸੀਂ ਕਿੱਥੇ ਦਈਏ, ਕਿਉਂਕਿ ਜਿਹੜੇ ਸਾਡੇ ਵਰਗੇ ਖਾਣ ਵਾਲੇ ਵੀ ਹੈਗੇ ਨੇ, ਉਹ ਸੋਸ਼ਲ ਮੀਡੀਆ ਨਾ ਸਾਰਾ ਕੁਝ ਬਈ ਮੈਨੀਪੂਲੇਸ਼ਨ ਹੈ। ਜਿਹਨੂੰ ਇਹਦੇ ਨਾਲ ਖੇਡਣਾ ਆ ਗਿਆ, ਉਹਨੂੰ ਸ਼ਬਦਾਂ ਨਾਲ ਵੀ ਖੇਡਣਾ ਆ ਜਾਂਦਾ ਕਿ ਕੀ ਵਿਕਦਾ ਹੈ, ਕੀ ਕੀ ਲੋਕ ਸੁਣਨਾ ਪਸੰਦ ਕਰਦੇ ਨੇ, ਕਿਹੜੀ ਗੱਲ ਤੇ ਰਿਐਕਟ ਕਰਦੇ ਨੇ, ਕਿਹਦੇ ਤੇ ਵਿਊਜ਼ ਜ਼ਿਆਦਾ ਆਉਂਦੇ ਨੇ। PR ਹੈ, ਮਤਲਬ PR ਹੈ, ਤਾਂ ਮਿਸਯੂਜ਼ ਵੀ ਬਹੁਤ ਹੁੰਦਾ ਡੋਨੇਸ਼ਨ ਦਾ। ਜਦੋਂ ਅਸੀਂ ਇੱਕ ਮਰੀਜ਼ ਦਿਖਾ ਦਿੰਦੇ ਹਾਂ, ਇਹਨੂੰ ਲੋੜ 14,000 ਦੀ ਹੈ, ਪਰ ਉਹਦੇ ਖਾਤੇ 'ਚ 14 ਲੱਖ ਆ ਜਾਂਦਾ। ਲੋੜ ਉਹਨੂੰ 4 ਲੱਖ ਦੀ ਹੈ, ਪਹੁੰਚਿਆ ਉਹਦੇ 'ਚ 4 ਕਰੋੜ ਹੁੰਦਾ। ਉਹ ਜਿਹੜੀ ਸਾਰੀ ਮਿਸਮੈਨੇਜਮੈਂਟ ਡੋਨੇਸ਼ਨ ਦੀ ਹੁੰਦੀ ਹੈ, ਕਿਉਂਕਿ ਇਹ ਲੂਪ ਹੋਲਸ ਤੁਹਾਨੂੰ ਕਦੀ ਉਹ ਬੰਦਾ ਨਹੀਂ ਦੱਸੇਗਾ ਜਿਹੜਾ ਕਰਦਾ ਹੋਏਗਾ।
ਜਿਹੜਾ ਕਰਦਾ ਹੋਊਗਾ।
ਉਹ ਕਹੇਗਾ ਯਾਰ ਇਹ ਮਤਲਬ ਵਧੀਆ ਲੂਪ ਹੋਲ ਸਾਡੇ ਹੱਥ ਲੱਗਿਆ ਹੋਇਆ, ਤਾਂ ਅਸੀਂ ਕਿਉਂ ਇਹ ਲੋਕਾਂ ਨੂੰ। ਤਾਂ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਖਾਤੇ 'ਚ ਪਾਉਣ ਦੀ ਬਜਾਏ ਪੈਸੇ ਖੁਦ ਆ ਕੇ ਇੱਥੇ ਡੋਨੇਟ ਕਰੋ। ਤਾਂ ਹੀ ਅਸੀਂ ਇੱਥੇ ਰੋਜ਼ ਮਿਲਦੇ ਹਾਂ ਬਿਨ ਨਾਗਾ, ਕਿ ਕੋਈ ਇਹ ਨਾ ਕਹੇ ਯਾਰ ਮੈਂ ਮੰਡੇ ਫ੍ਰੀ ਸੀ, ਉਹ ਮੰਡੇ ਬਹਿੰਦੇ ਨਹੀਂ, ਮੈਂ ਸੰਡੇ ਫ੍ਰੀ ਸੀ, ਉਹ ਸੰਡੇ ਨਹੀਂ ਬਹਿੰਦੇ, ਮੈਂ ਦੀਵਾਲੀ ਵਾਲੇ ਦਿਨ ਫ੍ਰੀ ਸੀ, ਉਹ ਦੀਵਾਲੀ ਵਾਲੇ ਦਿਨ ਨਹੀਂ ਬਹਿੰਦੇ। ਸੋ ਅਸੀਂ 365 ਦਿਨ ਬੈਠਦੇ ਹਾਂ ਕਿ ਕਿਸੇ ਨੂੰ ਕੋਈ ਬਹਾਨਾ ਨਾ ਮਿਲੇ ਕਿ ਕਦੀ ਤਾਂ ਮੂਡ ਹੋਏਗਾ ਬੰਦੇ ਦਾ। ਸੋਸ਼ਲ ਮੀਡੀਆ ਬਹੁਤ ਵੱਡਾ ਰੋਲ ਪਲੇ ਕਰਦਾ, ਜਿਹਦੇ 'ਚ ਮਰੀਜ਼ ਆ ਕੇ ਆਪਣਾ ਦੁੱਖ ਦੱਸਦੇ ਨੇ, ਅਸੀਂ ਉਹ ਸੋਸ਼ਲ ਮੀਡੀਆ 'ਤੇ ਰੱਖਦੇ ਹਾਂ, ਫਿਰ ਡੋਨਰਸ ਹੈਲਪ ਕਰਨ ਆਉਂਦੇ ਨੇ। ਔਰ ਹੁਣ ਇੱਕ ਡੋਨਰ ਆਇਆ ਸੀ, ਉਹ ਪੇਂਟ ਦਾ ਕੰਮ ਕਰਦਾ ਸੀ ਬੰਦਾ, ਦਿਹਾੜੀ ਕਰਦਾ ਸੀ 600 ਰੁਪਏ, ਉਹ ਵੀ ਸੇਵਾ ਕਰਨ ਆਉਂਦਾ। ਲੋਕ ਕਰੋੜਾਂ ਰੁਪਏ ਵੀ ਦੇਣ ਆਉਂਦੇ ਨੇ, ਮਤਲਬ 100-100 ਰੁਪਏ ਲੈ ਕੇ ਵੀ ਆਉਂਦੇ ਨੇ ਲੋਕ।
ਕੋਈ ਵੀ ਆ ਸਕਦਾ।
ਕੋਈ ਰਿਕਸ਼ੇ ਵਾਲਾ ਲੰਘ ਰਿਹਾ, ਉਹ ਦੇਖ ਰਿਹਾ ਖੜ੍ਹ ਕੇ ਕੀ ਹੋ ਰਿਹਾ, ਹੁਣ ਉਹ ਸਮਝ ਰਿਹਾ ਕਿ ਕੀ ਹੋ ਰਿਹਾ, ਤਾਂ ਫਿਰ ਉਹ 100 ਰੁਪਇਆ ਵੀ ਦੇ ਕੇ ਜਾਂਦਾ, ਦੇਣ ਵਾਲੇ 10 ਲੱਖ ਵੀ ਦੇ ਕੇ ਜਾਂਦੇ ਨੇ। ਮਤਲਬ ਆਪਣੀ ਆਪਣੀ ਸ਼ਰਧਾ ਹੈ। ਮੇਰਾ ਇਹ ਹੁੰਦਾ ਆ ਕੇ ਬੈਠੋ ਬੈਠੋ, ਨਿਆਰੇ ਲਓ, ਪਹਿਲਾਂ ਦੇਖੋ ਕਿ ਕੀ ਹੋ ਰਿਹਾ, ਕਿਵੇਂ, ਔਰ ਆਪਣਾ ਦਿਮਾਗ ਲੜਾਓ।
ਕਿ ਕੀ ਇਹਦੇ 'ਚ ਲੂਪਹੋਲਸ ਨੇ, ਇਹਦੇ 'ਚ ਕੀ ਸਾਨੂੰ ਬੈਨੀਫਿਟਸ ਨੇ, ਜਾਂ ਇਹ ਹੋਰ ਬਿਹਤਰ ਕਿਵੇਂ ਹੋ ਸਕਦਾ। ਸ਼ੁਕਰ ਹੈ ਬਈ ਮਹਾਰਾਜ ਦਾ, ਜਿੰਨੀ ਜਲਦੀ ਜ਼ਿੰਦਗੀ ਸਮਝ ਆ ਗਈ ਜੀਣੀ ਮਿਲੀ ਕਿਉਂ ਆ ਉਹਨਾਂ।
ਬਹੁਤ ਵੱਡੀ ਗੱਲ ਆ, ਡੇਲੀ ਟਾਈਮ ਦੇਣਾ, ਇੱਥੇ ਆਉਣਾ, ਇਹ ਵੀ ਬਹੁਤ ਵੱਡੀ ਗੱਲ ਆ।
ਸਾਡੀ ਤਾਂ ਇਹੀ ਅਰਦਾਸ ਆ ਬਈ ਕਿ ਜਦੋਂ ਐਂਡਲਾ ਦਿਨ ਵੀ ਹੋਵੇ ਨਾ, ਸਾਡਾ ਸੇਵਾ ਹੋਈ ਹੋਵੇ, ਹੋਰ ਕੁਝ ਹੋਇਆ ਨਾ ਹੋਇਆ ਹੋਵੇ। ਤਾਂ ਇੱਥੇ ਜਦੋਂ ਤੁਸੀਂ ਕਿਸੇ ਦਾ ਦੁੱਖ ਸੁਣਦੇ ਹੋ,
ਪਤਾ ਨਹੀਂ ਕਿਹੜਾ ਬੰਦਾ ਕਿੱਥੇ ਦੁਆ ਕੀ ਦੇ ਜਾਂਦਾ।
ਮਤਲਬ ਤੁਸੀਂ ਇਹ ਦੇਖੋ ਨਾ ਬਈ ਫੀਲਿੰਗ ਕੀ ਹੈ। ਤੁਸੀਂ ਇੱਧਰਲੀ ਕੁਰਸੀਆਂ 'ਚ ਬੈਠੇ ਹੋ, ਚਲੋ ਜੇ ਸਾਨੂੰ ਰੱਬ ਉੱਧਰਲੀ ਕੁਰਸੀਆਂ ਬਿਠਾ ਲਵੇ ਉਹਦਾ ਕੀ ਕਰ ਲਾਂਗੇ? ਉਹਦੇ ਮੂਹਰੇ ਤਾਂ ਜ਼ੋਰ ਹੀ ਨਹੀਂ ਚੱਲਦਾ ਨਾ। ਇਹ ਤਾਂ ਪਰਮਾਤਮਾ ਦੀ ਇੱਕ ਤੁਹਾਡੇ 'ਤੇ ਬਖਸ਼ਿਸ਼ ਹੈ ਕਿ ਤੁਹਾਡੇ ਕੋਲ ਉਹ ਰਿਸੋਰਸਿਸ ਹੈਗੇ ਨੇ, you are blessed with those resources ਕਿ ਤੁਸੀਂ ਅੱਜ ਕਿਸੇ ਨੂੰ ਦੇ ਸਕਦੇ ਹੋ ਯਾਰ, ਐਂ ਕਰਨ ਜੋਗੇ ਹੈਗੇ ਹੋ। ਪਰ ਕਈਆਂ ਕੋਲ ਇੰਨਾ ਕੁਛ ਐਂ ਕਰਨ ਨੂੰ ਫਿਰ ਵੀ ਰੋਂਦੇ ਹੀ ਰਹਿੰਦੇ ਨੇ, ਓ ਯਾਰ ਮੇਰੇ ਕੋਲ ਤਾਂ ਕੁਛ ਹੈ ਨਹੀਂ। ਤਾਂ ਉਹਨੂੰ ਤਾਂ ਅੰਦਰੋਂ ਪਤਾ ਨਾ ਤੇਰੇ ਕੋਲ ਕੀ ਕੁਛ ਹੈ ਜੋ ਲੋਕਾਂ ਕੋਲ ਹੈ ਨਹੀਂ। ਲੋਕਾਂ ਕੋਲ ਕਿੰਨਾ ਕੁਛ ਹੈ ਨਹੀਂ ਬਾਈ। ਹੁਣ ਦੇਖੋ ਕਿੰਨਾ ਮਜਬੂਰ ਹੈ, ਇੱਦਾਂ ਕਿ ਮੰਗਣਾ ਸੌਖਾ ਯਾਰ ਬਾਈ, ਜਾਨ ਨਿਕਲ ਜਾਂਦੀ। ਹੁਣ ਜਿਹੜੇ ਮਰੀਜ਼ ਬੈਠੇ ਨੇ ਉਹਨਾਂ ਦਾ ਅੱਖ ਦਾ ਆਪਰੇਸ਼ਨ ਹੋਣਾ, 3100 ਦਾ ਆਪਰੇਸ਼ਨ ਨਹੀਂ, 6 ਮਹੀਨੇ ਤੋਂ ਬਾਪੂ ਡਿੱਗਦਾ ਫਿਰਦਾ, ਅੱਖ ਦਾ ਆਪਰੇਸ਼ਨ ਨਹੀਂ ਹੋ ਰਿਹਾ। ਇਹ ਫੀਲਿੰਗਸ ਕੌਣ ਸਮਝੇਗਾ? ਹੁਣ ਗੱਲ ਇਹ ਨਹੀਂ ਕਿ 3100 ਦੀ ਕਮੀ ਹੈ, ਗੱਲ ਇਹ ਹੈ ਕਿ ਇਹ ਜਿਹੜਾ ਇੱਥੇ ਰੋਜ਼ ਇੱਦਾਂ ਦਰਬਾਰ ਲੱਗਦਾ, ਇਹ ਕੌਣ ਲਾਉਂਦਾ ਪੰਜਾਬ 'ਚ? ਕਿੰਨੀਆਂ ਸੰਸਥਾਵਾਂ ਨੇ ਵਾਅਦੇ ਕਰਦੀਆਂ ਨੇ ਵੱਡੇ ਵੱਡੇ, ਜਾਂ ਲੋਕ ਨੇ ਕਹਿੰਦੇ ਪੰਜਾਬ ਬਚਾ ਲਓ। ਤੁਸੀਂ ਅਕਸਰ ਲਾਈਨ ਸੁਣੀ ਹੋਣੀ ਮੋਸਟਲੀ ਗਾਣਿਆਂ 'ਚ, ਫਿਲਮਾਂ 'ਚ, ਪੰਜਾਬ ਬਚਾ ਲਓ। ਕਦੀ ਕਿਸੇ ਨੇ ਉਹਨੂੰ ਸਵਾਲ ਕੀਤਾ ਕਿਵੇਂ ਬਚਾ ਲਓ ਬਾਈ? ਗਰਾਊਂਡ 'ਤੇ ਬਚੂਗਾ ਨਾ ਪੰਜਾਬ। ਹੁਣ ਪੰਜਾਬ ਦੇ ਲੋਕ ਤਾਂ ਮਰ ਰਹੇ ਨੇ, ਇਹ ਪੰਜਾਬ ਦੇ ਲੋਕ ਹੀ ਨੇ। ਸਾਡੇ ਕੋਲ ਤੇ ਗ੍ਰੰਥੀ ਸਿੰਘ ਵੀ ਆਉਂਦੇ ਨੇ, ਸਾਡੇ ਕੋਲ ਮੰਦਰਾਂ ਦੇ ਪੰਡਤ ਵੀ ਆਉਂਦੇ ਨੇ। ਮਨ ਟੁੱਟਦਾ ਦੇਖ ਕੇ ਕਿ ਇਹਨਾਂ ਦੇ ਨਾਮ 'ਤੇ ਤਾਂ ਸੋਸ਼ਲ ਮੀਡੀਆ ਕੈਸ਼ ਕੀਤਾ ਜਾਂਦਾ, ਤੇ ਉਹਨਾਂ ਦੇ ਤੁਸੀਂ ਹਾਲਾਤ ਜਦੋਂ ਬਹਿ ਕੇ ਦੇਖੋਗੇ ਤਾਂ ਮੈਨੂੰ ਇਹ ਦੱਸੋ ਪੰਜਾਬ ਬਚੂਗਾ ਕਿਵੇਂ? ਇਹ ਦੁਨੀਆ ਦੀ ਪਹਿਲੀ NGO ਹੈ ਬਈ ਜਿਹੜੀ ਲੋਕਾਂ ਨੂੰ ਪਬਲਿਕ ਡੀਲਿੰਗ 'ਚ ਇੰਨਾ ਇੰਟਰੈਕਟ ਕਰਦੀ ਹੈ। ਮਿਲਦਾ ਹੀ ਨਹੀਂ ਕੋਈ।
ਓਪਨ ਅਪ ਬਿਲਕੁਲ।
ਇੱਥੇ ਸਾਨੂੰ ਇਹ ਹੁੰਦਾ ਕਿ ਕਿਸੇ ਦੀ ਹੈਲਪ ਹੋਵੇ ਨਾ ਹੋਵੇ, ਐਟਲੀਸਟ ਕੋਈ ਆਪਣੇ ਇੱਥੇ ਦਿਲ ਦਾ ਗੁਬਾਰ ਕੱਢ ਕੇ ਹਲਕਾ ਤਾਂ ਹੋ ਕੇ ਜਾਵੇ। ਹੁਣ ਇੱਥੇ ਲੋਕ ਇੱਦਾਂ ਦੇ ਆਉਂਦੇ ਨੇ ਕਿ ਮੈਂ ਸੁਸਾਈਡ ਕਰਨ ਚੱਲਾ ਸੀ, ਸੋਚਿਆ ਤੁਹਾਨੂੰ ਮਿਲ ਜਾਵਾਂ।
ਅੱਛਾ ਜੀ,
ਹੁਣ ਸਾਡਾ ਟਾਰਗੇਟ ਹੁੰਦਾ ਕਿ ਉਹਨਾਂ ਨੂੰ 10 ਮਿੰਟ 'ਚ ਮੈਂ ਅੱਧੇ ਘੰਟੇ 'ਚ ਕੀ ਐਕਸਪਲੇਨ ਕਰਾਂ ਜਿਹੜਾ ਸੁਸਾਈਡ ਕੈਂਸਲ ਕਰੇ। ਭਰੇ ਪਏ ਨੇ ਬਈ ਲੋਕ ਅੱਜ, ਹਰ ਬੰਦਾ ਭਰਿਆ ਪਿਆ। ਹੁਣ ਉਹ ਖਾਲੀ ਤਾਂ ਹੁੰਦੇ ਨਹੀਂ ਕਿਤੇ, ਗੱਲ ਕਿਤੇ ਕਰਕੇ ਰਾਜੀ ਨਹੀਂ। ਤਾਂ ਫਿਰ ਇੱਥੇ ਸਾਡੀ ਟੀਮ ਕੋਲੋਂ ਤੁਸੀਂ ਦੇਖੋ, ਅੱਜ ਸਭ ਤੋਂ ਵੱਡਾ ਜਿਹੜਾ ਕੰਮ ਹੈ ਉਹ ਹੈ ਟਾਈਮ। ਜਿਹੜਾ ਇੱਥੇ ਲੋਕ ਟਾਈਮ ਦੇ ਰਹੇ ਨੇ ਸਾਡੇ ਕੋਲ ਆ ਕੇ, ਡੋਨਰਸ ਵੀ ਆਉਂਦੇ ਨੇ। ਅੱਜ ਜਿੰਨੀਆਂ ਵੀ ਭੈਣਾਂ ਬੈਠੀਆਂ ਨੇ ਵਲੰਟੀਅਰ ਨੇ ਸਾਰੀਆਂ, ਉਹ ਵੀ ਵਲੰਟੀਅਰ ਨੇ, ਸਾਰੇ ਆਪਣੇ ਕਾਰੋਬਾਰਾਂ ਤੋਂ ਵਿਹਲੇ ਹੋ ਕੇ ਸਵੇਰ ਦੇ ਇੱਥੇ ਆਉਂਦੇ ਨੇ। ਫਿਰ ਇੱਥੇ 2-3 ਘੰਟੇ ਲਾ ਕੇ ਕਿ ਕਿਸੇ ਨੂੰ ਕੋਈ ਮੈਡੀਕਲੀ ਗਾਈਡ ਕਰਨਾ, ਕਈ ਮਰੀਜ਼ਾਂ ਦਾ ਹੱਲ ਗਾਈਡ ਕਰਕੇ ਹੋ ਜਾਂਦਾ ਕਿ ਹਾਂ ਭਾਈ ਵਧੀਆ ਤਰੀਕੇ ਨਾਲ ਗਾਈਡ ਕਰ ਦਿਓ। ਜਿੱਦਾਂ ਹੁਣ ਇੱਕ ਪੇਸ਼ੈਂਟ ਆਇਆ ਪਰਸੋਂ, ਉਹਦੇ ਚੂਲੇ ਪੈਣੇ ਸੀ, ਦੋਨੋਂ ਚੂਲੇ ਖਰਾਬ ਸੀ ਉਹਦੇ, ਤੇ 2 ਸਾਲਾਂ ਤੋਂ ਖਰਾਬ ਸੀ, ਤੇ ਉਹਨੂੰ ਪਤਾ ਹੀ ਨਹੀਂ ਸੀ ਕਿ ਉਹਦੇ ਕੋਲ ਇੱਕ ਸਕੀਮ ਹੈ ਸਰਕਾਰੀ ਆਯੁਸ਼ਮਾਨ ਕਾਰਡ, ਜੇ ਉਹਨੂੰ ਸਹੀ ਤਰ੍ਹਾਂ ਯੂਟਿਲਾਈਜ਼ ਕਰ ਲਵੇ ਤਾਂ ਉਹਦੀ ਹੈਲਪ ਹੋ ਜਾਏਗੀ। ਪਰ ਉਹ ਗਾਈਡ ਕਰਨ ਵਾਲੇ ਕੋਈ ਹੈ ਨਹੀਂ, ਜਿਹੜੇ ਗਾਈਡ ਕਰਨ ਵਾਲੇ ਨੇ, ਕਿਉਂਕਿ ਜਿੱਦਾਂ ਜਿੱਦਾਂ ਬੰਦਾ ਮਸ਼ਹੂਰ ਹੁੰਦਾ ਜਾਂਦਾ ਨਾ, ਉਹਨਾਂ ਪਬਲਿਕ ਡੀਲਿੰਗ ਤੋਂ ਦੂਰ ਹੋ ਜਾਂਦਾ। ਜਿਹਨੂੰ ਕੰਮ ਕਰਨਾ ਆਉਂਦਾ, ਸਪੋਜ਼ ਜਿਹਨੂੰ ਮੈਨੇਜਮੈਂਟ ਆਉਂਦੀ ਹੈ ਵਧੀਆ ਤਰੀਕੇ ਨਾਲ, ਕਿ ਮੈਂ ਹੁਣ ਸਾਡੇ ਕੋਲ ਕੋਈ ਕੀ ਹੈ, ਸਾਡਾ ਕੋਈ ਖਾਤਾ ਨੰਬਰ ਨਹੀਂ, ਅਸੀਂ ਰੋਡ 'ਤੇ ਬੈਠੇ ਹਾਂ ਇਸ ਟਾਈਮ, ਸੜਕ 'ਤੇ ਬਹਿ ਕੇ ਜੇ ਇੰਨੇ ਮੈਨੇਜਮੈਂਟ ਨਾਲ ਕੰਮ ਹੋ ਸਕਦਾ, ਜੇ ਕਿਤੇ ਲੋਕ ਸਾਥ ਦੇ ਦੇਣ ਸਟਰਕਚਰ ਬਣਾ ਕੇ, ਤਾਂ ਫਿਰ ਮੈਂ ਇਹ ਵੀ ਅਨਾਉਂਸਮੈਂਟ ਕਰਨ ਤੋਂ ਨਹੀਂ ਭੱਜੂੰਗਾ ਕਿ ਪੰਜਾਬ ਦਾ ਜੇ ਕੋਈ ਮਰੀਜ਼ ਪੈਸਿਆਂ ਨਾਲ ਮਰ ਗਿਆ ਮੈਨੂੰ ਫੜ ਲਿਓ।
ਬਹੁਤ ਵੱਡੀ ਸੇਵਾ ਵਾ।
ਕਿਉਂਕਿ ਜਿੰਨੇ ਅਸੀਂ ਗਰਾਊਂਡ ਤੇ ਡੋਨਰਸ ਦੇਖੇ ਨੇ, ਮਤਲਬ ਲੋਕ ਕ੍ਰੇਜ਼ੀ ਨੇ ਡੋਨੇਸ਼ਨ ਕਰਨ ਵਾਸਤੇ, ਕ੍ਰੇਜ਼ੀ। ਬਸ ਉਹਨਾਂ ਦੇ ਦਾਨ ਦਾ ਮਿਸਯੂਜ਼ ਹੋ ਰਿਹਾ। ਹੋ ਕੀ ਰਿਹਾ ਬਈ? ਗੁਪਤ ਕਰੋ। ਗੁਪਤ 'ਚ ਕੀ ਫਾਇਦਾ? ਤੁਹਾਨੂੰ ਮੈਨੂੰ ਗੁਪਤ ਦੇਈ ਜਾਓ, ਫਿਰ ਲੋਕਾਂ ਕੋਲ ਮੇਰੇ ਕੱਪੜੇ ਬਰਦਾਸ਼ਤ ਨਹੀਂ ਹੋਣੇ। ਯਾਰ ਅਨਮੋਲ ਨੂੰ ਦਿੱਤੇ ਸੀਗੇ, ਸ਼ਾਇਦ ਖਾ ਗਿਆ ਹੋਵੇ। ਫਿਰ ਉਹ ਵੀ ਸਾਡੀ ਹਿਊਮਨ ਨੇਚਰ ਹੈ ਕਿ ਅਨਮੋਲ ਤਾਂ ਕੱਪੜੇ ਪਾੜ ਕੇ ਬੈਠੇ ਇੱਥੇ ਕਿ ਦੇਖੋ ਜੀ ਮੈਂ ਕਿੰਨਾ ਮਾੜਾ। ਫਿਰ ਉਹ ਕਹਿਣਗੇ ਜੀ ਆਪਣੇ ਹੀ ਨਹੀਂ ਤੇਰੇ ਪੂਰੇ ਖਰਚੇ ਹੁੰਦੇ ਤੇ ਤੂੰ ਸੇਵਾ ਵੱਲ ਕਿੱਦਾਂ ਤੁਰਿਆ? ਜੇ ਤੁਸੀਂ ਸੇਵਾ ਕਰ ਰਹੇ ਹੋ, ਫਿਰ ਉਹਨਾਂ ਨੇ ਇਹ ਜ਼ੋਰ ਲਾਣਾ ਕਿ ਕਿਉਂ ਕਰ ਰਹੇ ਹੋ, ਰੀਜ਼ਨ ਬਿਹਾਈਂਡ it. ਇਹਨੇ ਤਾਂ ਫਿਲਮਾਂ ਜਾਣਾ, ਇਹਨੇ ਫੇਮਸ, ਇੱਕੋ ਹੀ ਗੱਲ, ਫੇਮਸ ਹੋਣਾ। ਤੁਸੀਂ ਮੈਨੂੰ ਦੱਸੋ, ਜੇ ਬੰਦੇ ਨੂੰ ਇਕੱਲਾ ਫੇਮਸ ਹੀ ਕਰੀ ਜਾਓ ਤੇ ਰੋਟੀ ਘਰੇ ਭੇਜੋ ਨਾ ਉਹਦੇ, ਕੋਈ ਪੈਸੇ ਨਾ ਦਿਓ ਉਹਨੂੰ, ਉਹ ਫੇਮਸ ਕਿੰਨੇ ਦਿਨ ਚਾਅ ਚੜੇਗਾ ਉਹਨੂੰ? 10 ਦਿਨ, 20 ਦਿਨ, ਮਹੀਨਾ ਪੂਰੇ। ਉਹ ਮਰੀਜ਼ ਸੰਗਰੂਰ ਤੋਂ ਆਏ ਹੋਏ ਨੇ ਬਾਈ, ਕੋਈ ਜਲਾਲਾਬਾਦ ਤੋਂ, ਕੋਈ ਸੰਗਰੂਰ ਤੋਂ। ਕੱਲ ਮਰੀਜ਼ 4 ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਏ ਹੋਏ ਸੀ। ਗੱਲ ਇਹ ਹੈ ਬਈ ਕਿ ਪੰਜਾਬ ਸਿਰਫ ਸੋਸ਼ਲ ਮੀਡੀਆ ਤੇ ਬਚਾਉਣਾ ਚਾਹੁੰਦੇ ਨੇ। ਅਸਲ ਪੰਜਾਬ ਬਚਾਉਣ ਵਾਲੇ ਮੈਨੂੰ ਫੋਨ ਕਰਨ ਨਾ, ਚਲੋ ਮੈਨੂੰ ਨਾ ਕਰਨ, ਮੈਨੂੰ ਇਹ ਦੱਸਣ ਪੰਜਾਬ ਦੇ ਲੋਕਾਂ ਲਈ ਗਰਾਊਂਡ ਤੇ ਕੀ ਕਰ ਰਹੇ ਨੇ। ਕਿਉਂਕਿ ਅੱਜ ਇੰਨਾ ਦਾਨ ਹੁੰਦਾ ਪੰਜਾਬ 'ਚ, ਇੰਨੀ ਡੋਨੇਸ਼ਨ ਹੁੰਦੀ ਹੈ ਨਾ, ਮਤਲਬ ਤੁਸੀਂ ਫਿਗਰਸ ਨਹੀਂ ਕਾਊਂਟ ਕਰ ਸਕਦੇ ਕਿੰਨੀ ਡੋਨੇਸ਼ਨ ਹੁੰਦੀ। ਉਹ ਜਾ ਕਿੱਥੇ ਰਹੀ ਹੈ? ਇਹ ਕਿੱਥੋਂ ਆ ਰਹੇ ਨੇ? ਜੇ ਹਰ ਬੰਦਾ ਡੋਨੇਸ਼ਨ ਕਰਦਾ ਹੈ, ਹਰ ਬੰਦਾ ਡੋਨੇਟ ਕਰਦਾ ਦਸਵੰਧ ਕਿਸੇ ਨਾ ਕਿਸੇ ਤਰੀਕੇ, ਉਹ ਡੋਨੇਸ਼ਨ ਲੱਗ ਕਿੱਥੇ ਰਹੀ ਹੈ ਮੈਨੂੰ ਇਹ ਦੱਸੋ। 10 ਸਾਲਾਂ ਤੋਂ ਕੋਈ ਦਿਨ ਐਸਾ ਨਹੀਂ ਜਿਸ ਦਿਨ 50-100 ਮਰੀਜ਼ ਇੱਥੇ ਨਹੀਂ ਆਉਂਦੇ ਹੈਲਪ ਲੈਣ ਲਈ, ਰੋਜ਼ ਆਉਂਦੇ ਨੇ। ਤਾਂ ਯਾਰ ਲੋਕ ਦੁਖੀ ਨੇ, ਗਰਾਊਂਡ ਤੇ ਕੋਈ ਇਹਨਾਂ ਦੀ ਸੁਣਵਾਈ ਕਰਨ ਵਾਲਾ ਹੈ ਨਹੀਂ, ਇਹਨਾਂ ਦੀ ਗੱਲ ਕੌਣ ਪਹੁੰਚਾਵੇ ਲੋਕਾਂ ਤੱਕ? ਸੋਸ਼ਲ ਮੀਡੀਆ ਤੇ ਸਭ ਤੋਂ ਔਖਾ ਹੈ ਸੋਸ਼ਲ ਵਰਕਰ ਨੂੰ ਮਸ਼ਹੂਰ ਹੋਣਾ, ਕਿਉਂਕਿ ਮੈਂ ਰੋਜ਼ ਲਾਈਵ ਹੁੰਨਾ Instagram, Facebook ਤੇ, ਰੋਜ਼ ਮੇਰੇ ਕੋਲ ਇੱਕੋ ਟੌਪਿਕ ਹੈ, ਮਰੀਜ਼। ਦੇਖਣ ਵਾਲਾ ਵੀ ਕਹਿੰਦਾ ਰੋਜ਼ ਕੀ ਸੁਣੀ ਜਾਈਏ। ਹੁਣ ਮੇਰੇ ਕੋਲ ਕੋਈ ਗੇੜੀਆਂ ਲਾਉਣ ਨੂੰ ਗੱਡੀ ਨਹੀਂ ਹੈ, ਮੈਂ ਲੋਕਾਂ ਨੂੰ ਇੰਟਰੈਕਟ ਕਰਾਂ ਆਪਣੇ ਨਾਲ, ਮੈਨੂੰ ਦੇਖੋ, ਮੈਨੂੰ ਸੁਣੋ, ਸੁਣੋਗੇ ਮੈਂ ਤਾਂ ਹੀ ਦੱਸੂਗਾ ਨਾ। ਹੁਣ ਤੁਸੀਂ ਕਿੰਨੇ ਵਧੀਆ ਸਪੀਕਰ ਹੋ, ਇਹ ਮਾਇਨੇ ਰੱਖਦਾ ਤੁਹਾਨੂੰ ਸੁਣਨ ਵਾਲੇ ਕਿੰਨੇ ਨੇ। ਹੁਣ ਸਾਡੇ ਕੋਲ ਮਰੀਜ਼ਾਂ ਦੇ, ਹਰ ਮਰੀਜ਼ ਦੀ ਆਪਣੀ ਆਪਣੀ ਸਟੋਰੀ ਹੈ, ਪਰ ਇਹਨੂੰ ਮੈਂ ਲੋਕਾਂ 'ਚ ਰੱਖਾਂ ਤਾਂ ਉਦੋਂ ਨਾ ਜਦੋਂ ਲੋਕ ਸੁਣਨ। ਲੋਕ ਇਦਾਂ ਦੇ ਟੌਪਿਕ ਸੁਣਨਾ ਹੀ ਨਹੀਂ ਚਾਹੁੰਦੇ। ਉਹ ਕਹਿੰਦੇ ਯਾਰ ਅਸੀਂ ਆਪ ਹੀ ਬੜੇ ਦੁਖੀ ਹਾਂ, ਤੇਰੇ ਦੁੱਖ ਹੀ ਸੁਣੀਏ। ਬਈ ਜੇ ਹਰ ਸ਼ਹਿਰ 'ਚ ਐਂ ਟੀਮ ਬੈਠਣ ਲੱਗ ਜਾਵੇ ਤਾਂ ਅੰਮ੍ਰਿਤਸਰ ਸਾਹਿਬ ਤੋਂ ਮੇਰੇ ਕੋਲ ਆਉਣ ਦੀ ਲੋੜ ਕੀ ਲੋਕਾਂ ਨੂੰ? ਰੌਲਾ ਤਾਂ ਇਹ ਨਾ ਨੂੰ ਸਾਡੀ ਯੂਥ ਸਾਰਾ ਦਿਨ ਹੈ ਵਿਹਲੀ ਰੀਲਾਂ ਤੇ, ਪਰ ਹੈ ਬੜੀ ਬਿਜ਼ੀ। ਕਿੰਨੀ ਯੂਥ ਹੈ ਜਿਹੜੀ ਕਹਿੰਦੀ ਅਸੀਂ ਸਾਡੇ ਕੋਲ ਕੰਮ ਹੈ ਨਹੀਂ, ਤੇ 2 ਘੰਟੇ ਕੁਰਸੀਆਂ ਡਾਹ ਕੇ ਆਪਣੇ ਸ਼ਹਿਰ 'ਚ ਲੋਕਾਂ ਦੇ ਦੁੱਖ ਹੀ ਸੁਣਨੇ ਸ਼ੁਰੂ ਕਰ ਦਿਓ। ਤੁਸੀਂ ਸਕਰੀਨ ਟਾਈਮ ਚੈੱਕ ਕਰ ਲਓ ਫੋਨਾਂ ਦੇ ਸਾਰਿਆਂ ਦੇ, 7 ਘੰਟੇ, 8 ਘੰਟੇ, 7 ਘੰਟੇ, 8 ਘੰਟੇ ਫੋਨਾਂ ਤੇ। ਤੇ ਯਾਰ ਮੈਂ ਸੋਚਦਾ 2 ਘੰਟੇ ਸ਼ਾਮ ਨੂੰ ਕੱਢ ਕੇ ਆਪਣੀ ਗਲੀ ਦੇ ਮੋੜ ਤੇ ਹੀ ਬਹਿ ਜਾਓ ਕਿ ਭਾਈ ਸਾਡੇ ਮੁਹੱਲੇ 'ਚ ਜੇ ਕਿਸੇ ਨੂੰ ਕੋਈ ਲੋੜ ਹੈ। ਸਾਡਾ ਨਾ ਕਨਸੈਪਟ 'ਚ ਨਾ ਥੋੜ੍ਹੀਆਂ ਜਿਹੜੀਆਂ ਲੂਪ ਹੋਲਸ ਨੇ ਲੋਕਾਂ ਦੀ ਡੋਨੇਸ਼ਨ ਖਰਾਬ ਹੋਣ ਦੇ, ਅਸੀਂ ਉਹ ਕਲੀਅਰ ਕੀਤੇ ਹੋਏ ਆ।
ਨਹੀਂ, ਆਪਣਾ ਤਾਂ ਸਭ ਪਾਰਦਰਸ਼ੀ ਹੈ, ਸਾਹਮਣੇ ਆ।
ਹਾਂ, ਸਾਨੂੰ ਇਹ ਕਿ ਲੋਕ ਇੱਥੇ ਆ ਕੇ ਖੁਦ ਬੈਠਣ, ਮੈਂ ਕਦੀ ਨਹੀਂ ਕਿਸੇ ਨੂੰ ਕਹਿੰਦਾ ਸੇਵਾ ਕਰਨ ਆਓ, ਮੈਂ ਕਹਿੰਦਾ ਦੇਖੋ ਪਹਿਲਾਂ, ਤੇ ਜਾ ਕੇ ਦੇਖੋਗੇ ਤਾਂ ਆਪ ਮਹਿਸੂਸ ਕਰੋਗੇ ਕਿ ਕੀ ਕੀ ਦਿੱਕਤਾਂ ਨੇ ਇੱਥੇ, ਲੋਕ ਕਿੰਨਾ ਕੁ ਦੁਖੀ ਨੇ। ਮੈਂ ਤਾਂ ਦੇਣੇ ਨਹੀਂ ਨਾ ਅੱਗੇ, ਜੇ ਤੁਸੀਂ ਮੈਨੂੰ ਦੇਤੇ ਫਿਰ ਮੈਂ ਕਿਉਂ ਦੇਣੇ? ਪੈਸਾ ਕਦੀ ਦਿੰਦਾ ਬੰਦਾ ਅੱਗੇ? ਇਹ ਤਾਂ ਤੁਸੀਂ ਹੀ ਦੇਣੇ ਨੇ। ਨਹੀਂ, ਤੁਸੀਂ ਦੇਣੇ ਨੇ। ਇਹ ਸਭ ਤੋਂ ਵੱਡਾ ਪੰਗਾ ਸਾਡੇ ਪੰਜਾਬ 'ਚ ਕਿ ਮੈਂ ਦੇ ਤੇ ਅਗਲਾ ਉਹ ਦੇਖੇ। ਨਹੀਂ, ਤੁਸੀਂ ਦੇਣੇ ਨੇ। ਤੁਹਾਨੂੰ ਪਤਾ ਲੱਗੇਗਾ ਕਿਹਨੂੰ ਦਿੱਤੇ ਨੇ, ਉਹਨੂੰ ਵੀ ਪਤਾ ਲੱਗੇਗਾ ਕਿਹਨੇ ਦਿੱਤੇ ਨੇ। ਇਹੀ ਤਾਂ ਰੌਲਾ ਭਾਜੀ ਕਿ ਬੰਦਾ ਕਹਿੰਦਾ ਮੈਂ ਆਪਣੇ ਵੱਲੋਂ ਦੇ ਤੇ, ਦਾਨ ਨੂੰ ਬੋਝ ਨਾ ਸਮਝੋ ਕਿ ਮੇਰਾ ਹਾਰਡ ਅਰਨਡ ਪੈਸਾ ਹੈ, ਤੁਸੀਂ ਸਿੱਧਾ ਉਹਨੂੰ ਦੇਣੇ ਨੇ ਜਿਹਨੂੰ ਮੈਂ ਦਵਾਊਂਗਾ। ਤੁਹਾਨੂੰ ਉਹਦੀ ਸਟੋਰੀ ਪਤਾ ਲੱਗੇਗੀ, ਉਹਨੂੰ ਪਤਾ ਲੱਗੇਗਾ ਜਿਹੜਾ ਇੰਨੀ ਦੂਰੋਂ ਚੱਲ ਕੇ ਆਇਆ। ਤੇ ਜਿਹੜੀ ਉਹ ਡਾਇਰੈਕਟ ਵਾਲੀ ਤਾਂ ਇਹੀ ਦੀਵਾਰ ਤਾਂ ਤੋੜਨੀ ਵਿਚੋਲਿਆਂ ਦੀ ਕਿ ਕਿਸੇ ਨੂੰ ਨਹੀਂ ਦੇਣੇ। ਮੇਰਾ ਪੈਸਾ, ਮੇਰਾ ਦਾਨ ਮੈਂ ਆਪ ਹੀ ਦਊਂਗਾ, ਮੈਂ ਇੰਨਾ ਨਿਆਣਾ ਤਾਂ ਹੈ ਹੀ ਨਹੀਂ, ਮੈਂ ਆਪੇ ਹੀ ਦਊਂਗਾ ਕਿਹਨੂੰ ਦੇਣੇ। ਤੁਹਾਨੂੰ ਭਾਜੀ ਦਵਾਉਣ ਲਵਾਉਣਗੇ ਸੇਵਾ। ਅਸੀਂ ਪਿੱਛੇ ਇੱਕ ਅਨਾਉਂਸਮੈਂਟ ਕੀਤੀ ਤਾਂ ਚੰਗਾ ਤਾਂ ਨਹੀਂ ਲੱਗਦਾ ਸਾਨੂੰ, ਪਰ ਹੁਣ ਯੂਥ ਆ ਬਾਈ, ਚਲੋ ਕੰਟਰੋਵਰਸੀਆਂ ਵੀ ਝੇਲੀ ਦੀਆਂ, ਮਾੜਾ ਵੀ ਲੋਕਾਂ ਕੋਲ ਗਾਲਾਂ, ਮਾਂ ਪਿਓ ਦੀਆਂ ਗਾਲਾਂ ਵੀ ਸੁਣੀ ਦੀਆਂ। ਹੁਣ ਇੱਥੇ ਲੋਕ ਆਉਂਦੇ ਨੇ ਵਿਚਾਰੇ, ਅਸੀਂ ਜੀ ਗੁਰਦੁਆਰਾ ਸਾਹਿਬ 'ਚ ਡਿਊਟੀ ਕਰਦੇ ਹਾਂ, ਮੈਂ ਮਨ 'ਚ ਹੀ ਰਹਿ ਜਾਂਦਾ ਅੰਦਰੋਂ। ਅਸੀਂ ਵੀਡੀਓ ਪਾਉਂਦੇ ਹਾਂ ਕਿ ਸਪੈਸ਼ਲ ਗੁਰਦੁਆਰਾ ਸਾਹਿਬ ਦੇ ਗ੍ਰੰਥੀ, ਮੰਦਰਾਂ ਦੇ ਪੰਡਤ ਤੇ ਮਸਜਿਦਾਂ ਦੇ ਮੌਲਵੀ ਸਪੈਸ਼ਲ ਤੌਰ ਤੇ ਨੰਬਰ ਨੋਟ ਕਰ ਲਓ, ਜੇ ਤੁਹਾਡੇ ਜਾਂ ਤੁਹਾਡੇ ਪਰਿਵਾਰ 'ਚ ਕਿਸੇ ਨੂੰ ਹੈਲਪ ਦੀ ਲੋੜ ਹੈ ਸਾਨੂੰ ਦੱਸੋ। ਅਸੀਂ ਤਾਂ ਕਹਿੰਦੇ ਹੀ ਇਹੀ ਹਾਂ ਕਿ ਬਈ ਤੁਸੀਂ ਆਪ ਕਰੋ, ਅਸੀਂ ਤੁਹਾਨੂੰ ਮਰੀਜ਼ ਦੇਵਾਂਗੇ। ਹੁਣ ਸਾਡੇ ਕੋਲ ਕੱਲ੍ਹ ਇੱਕ ਮਰੀਜ਼ ਆਇਆ, ਉਹ ਲੇਡੀ 10 ਸਾਲ ਤੋਂ ਗੁਰਦੁਆਰਾ ਸਾਹਿਬ 'ਚ ਲੰਗਰ ਪਕਾ ਰਹੀ ਹੈ। ਆਪਾਂ ਕਹਿੰਦੇ ਲੰਗਰ ਬੜਾ ਸਵਾਦ ਹੁੰਦਾ ਗੁਰਦੁਆਰਾ ਸਾਹਿਬ ਦਾ, ਸਾਰੇ ਕਹਿੰਦੇ ਆ। ਬਾਈ ਜੀ ਉਹ ਲੰਗਰ ਪਕਾ ਰਹੀ ਹੈ ਤੇ ਉਹਦੀ ਲੱਤ ਟੁੱਟੀ ਨੂੰ ਮਹੀਨਾ ਹੋਇਆ ਪਿਆ, ਕਿਸੇ ਨੇ ਹਾਲ ਨਹੀਂ ਪੁੱਛਿਆ। ਹਲੋ, ਕੱਲ੍ਹ ਦੀ ਸਾਨੂੰ ਫੋਟੋਆਂ ਆਈਆਂ ਪਈਆਂ, ਝੁੱਗੀ 'ਚ ਰਹਿੰਦੀ ਹੈ। ਹੁਣ ਇਹ ਗੱਲਾਂ ਜੇ ਅਸੀਂ ਲੋਕਾਂ ਨੂੰ ਸਮਝਾਈਏ ਕਿ ਲੰਗਰ ਦੀ ਦਾਲ ਸਭ ਨੂੰ ਸਵਾਦ ਲੱਗਦੀ ਹੈ, ਬਣਾਉਣ ਵਾਲੀ ਦੀ ਲੱਤ ਟੁੱਟੀ ਵੀ, ਦੋ ਜਵਾਕ ਨੇ ਘਰੇ, ਰੋਂਦੀ ਪਈ ਹੈ। ਸਾਡੇ ਕੋਲ ਹਜ਼ਾਰਾਂ ਹੀ ਕੇਸ ਨੇ ਬਾਈ, ਸਾਡੇ ਕੋਲ ਤਾਂ ਇਨਕੁਆਇਰੀ ਗਰੁੱਪ ਬਣਿਆ ਹੋਇਆ। ਲੋਕ ਤਾਂ ਇੱਕ ਮਰੀਜ਼ ਤੋਂ ਪਰੇਸ਼ਾਨ ਹੋ ਜਾਂਦੇ ਨੇ ਨਾ ਕਿ ਜ਼ਿੰਦਗੀ 'ਚ ਇੱਕ ਮਰੀਜ਼ ਫੜ ਲਿਆ, ਸਾਡੇ ਕੋਲ ਰੋਜ਼ ਕਿੰਨੇ ਸੌ ਮਰੀਜ਼ ਨੇ
ਹਰ ਟਾਈਮ ਤੇ ਚੀਜ਼ਾਂ ਦੇਖਣੀਆਂ ਵੀ ਬਹੁਤ ਵੱਡੀ ਗੱਲ ਆ।
ਬਈ, ਮੈਨੇਜਮੈਂਟ ਹੀ ਨਹੀਂ ਹੁੰਦੀ। ਹੁਣ ਦੇਖੋ, ਹੁਣ ਅੱਜ ਸਵੇਰੇ ਸਚਿਨ, ਅਸੀਂ ਨਾ ਇੱਥੇ ਜਿੱਦਾਂ ਪੇਸ਼ੈਂਟ ਆਉਂਦਾ ਨਾ, ਅਸੀਂ ਥੋੜ੍ਹਾ ਜਿਹਾ ਕਾਉਂਸਲਿੰਗ ਵੀ ਕਰਦੇ ਹਾਂ ਕਿ ਕਿਉਂ ਪਰੇਸ਼ਾਨ ਹੈ, ਮਾਈਂਡ ਕਾਉਂਸਲਿੰਗ ਜ਼ਿਆਦਾ ਕਰਦੇ ਹਾਂ। ਇੱਕ ਮਰੀਜ਼ ਆਇਆ ਇੱਥੇ ਜੀ, ਉਹਦੇ ਬੱਚੇ ਸਕੂਲ ਨਹੀਂ ਪੜ੍ਹਦੇ। ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਜਦੋਂ ਕੱਲ੍ਹ ਤੋਂ ਸਕੂਲ ਨਾ ਗਿਆ ਨਾ, ਤੇਰੀ ਮੰਮੀ ਦਾ ਇਲਾਜ ਨਹੀਂ ਕਰਾਉਣਾ। ਉਹ ਮਾਤਾ ਸਵੇਰੇ ਉੱਠੀ 6 ਵਜੇ, ਸਾਡੇ ਸਚਿਨ ਭਾਈ ਨੂੰ ਫੋਨ ਕਰ ਰਹੀ ਹੈ, ਹੈਲੋ ਨਿਆਣਾ ਸਕੂਲ ਨਹੀਂ ਜਾ ਰਿਹਾ, ਗੱਲ ਕਰੋ। ਉਹ ਸੁੱਤਾ ਹੀ ਨਹੀਂ ਉਸ ਤੋਂ ਬਾਅਦ, 6 ਵਜੇ ਤੋਂ ਬਾਅਦ ਉਹ ਨਿਆਣਾ ਰੋਈ ਜਾਵੇ, ਫੋਨ ਕੰਨ ਤੇ ਲਾਇਆ ਹੋਇਆ। ਹੁਣ ਇਹ ਗੱਲਾਂ ਅਸੀਂ ਵੀਡੀਓ 'ਚ ਨਹੀਂ ਨਾ ਸਮਝਾ ਸਕਦੇ ਲੋਕਾਂ ਨੂੰ।
ਲੋਕ ਜਿੰਨਾ ਟਾਈਮ ਲਾਈਵਲੀ ਨਹੀਂ ਦੇਖ ਸਕਦੇ।
7-8 ਸਾਲ ਦਾ ਨਿਆਣਾ, ਉਹ ਰੋਈ ਜਾਵੇ ਮੈਂ ਨਹੀਂ ਸਕੂਲ ਜਾਣਾ, ਉਹ ਬੰਦਾ 6 ਵਜੇ ਤੋਂ ਉੱਠਿਆ, ਉਸ ਤੋਂ ਸੁੱਤਾ ਹੀ ਨਹੀਂ। ਮਤਲਬ ਇਹ ਛੋਟੀਆਂ ਛੋਟੀਆਂ ਗੱਲਾਂ ਹੈ ਕਿ ਮਤਲਬ ਤੁਹਾਡਾ ਮੈਂਟਲ ਲੈਵਲ ਦਾ ਕੀ ਹਾਲ ਹੁੰਦਾ। ਭਾਜੀ ਇੰਨਾ ਮਰੀਜ਼ ਹੈ, ਹੁਣ ਅਸੀਂ ਇੱਥੋਂ ਕਹਿ ਇੱਥੇ ਚੱਲ ਜਾਓ, ਉੱਥੇ ਚੱਲ ਜਾਓ, ਉੱਥੇ ਚੱਲ ਜਾਓ। ਹੁਣ ਸਪੋਜ਼ ਤੁਹਾਡੀ ਅੱਖਾਂ ਦੇ ਮੂਹਰੇ 50 ਮਰੀਜ਼ ਬੈਠੇ ਨੇ, 50 ਮਰੀਜ਼ਾਂ ਨੂੰ ਅਸੀਂ ਨੰਬਰ ਦੇਤਾ ਆਪਣਾ ਪਰਸਨਲ ਕਿ ਯਾਰ ਤੈਨੂੰ ਕੋਈ ਦਿੱਕਤ ਆਈ ਫੋਨ ਕਰ। 50 ਨੇ ਜੇ 10-10 ਫੋਨ ਕਰ ਲਏ, ਕਿੰਨਾ ਫੋਨ ਹੋ ਗਿਆ? 500। ਆਮ ਬੰਦਾ ਸੁਣ ਕੇ ਦਿਖਾਵੇ 500 ਫੋਨ ਮਰੀਜ਼ਾਂ ਦਾ। ਯਾਰ ਉਹ ਤੁਸੀਂ ਦੇਖੋ ਕਿ ਸਾਹਮਣੇ ਵਾਲੇ ਬੰਦੇ ਤੇ ਪ੍ਰੈਸ਼ਰ ਕਿੰਨਾ ਹੈ, 500 ਬੰਦੇ ਨੂੰ ਫੋਨ ਕਰ ਰਹੇ ਨੇ। ਹੁਣ ਸਚਿਨ ਭਾਜੀ ਹੈ ਸਾਡੇ, ਅਗਲਾ ਬਿਜ਼ਨਸਮੈਨ ਬੰਦਾ ਹੈ, ਦਿਹਾੜੀ 'ਚ ਉਹਨੂੰ ਮਰੀਜ਼ ਫੋਨ ਕਰ ਰਿਹਾ, ਦਵਾਈ ਨਹੀਂ ਦੇ ਰਿਹਾ, ਇੱਥੇ ਡਾਕਟਰ ਨਹੀਂ ਪੁੱਛ ਰਿਹਾ, ਇੱਥੇ ਇਹਨੇ ਆਹ ਸਕੈਨ ਕਹਿਤੀ। ਯਾਰ ਕੋਈ ਮੈਨੂੰ ਆਮ ਬੰਦਾ ਨੇ ਦੀ ਜ਼ਿੰਦਗੀ ਜੀ ਕੇ ਤਾਂ ਦਿਖਾਵੇ। ਅੱਜ ਵੀ ਮੈਂ ਪੋਡਕਾਸਟ ਕੀਤਾ ਕਿਸੇ ਨਾਲ, ਉਹ 'ਚ ਮੈਂ ਗੱਲ ਕਰ ਰਿਹਾ ਸੀ, ਮੈਂ ਕਿਹਾ ਇਹੀ ਮਹਾਰਾਜ ਦਾ ਬਹੁਤ ਵੱਡਾ ਸ਼ੁਕਰ ਹੈ ਕਿ ਸਾਨੂੰ ਇਸ ਉਮਰ ਦੇ ਵਿੱਚ ਸਮਝ ਲੱਗ ਗਈ ਕਿ ਦੁਨੀਆ 'ਚ ਆਏ ਕੀ ਕਰਨਾ। ਕਈਆਂ ਨੂੰ ਸਮਝ ਹੀ 80 'ਚ ਲੱਗਦੀ ਜਾ ਕੇ, ਜਦੋਂ ਜਵਾਕ ਵੀ ਹੱਥੋਂ ਨਿਕਲੇ ਹੁੰਦੇ ਨੇ।
ਪੈਸੇ ਵੀ ਨਹੀਂ ਹੁੰਦੇ ਕੋਲ, ਦੁਨੀਆ ਤੇ ਜਾਣ ਦਾ ਟਾਈਮ ਹੁੰਦਾ ਤੇ ਉਦੋਂ ਤੁਹਾਡੇ ਪੱਲੇ ਕੱਖ ਨਹੀਂ, ਕਿਉਂਕਿ ਅਸੀਂ ਮਰਦੇ ਦਮ ਤੱਕ ਇਹੀ ਕੰਮ ਕਰਨਾ, ਇਸ ਤੋਂ ਇਲਾਵਾ ਕਿਤੇ ਨਹੀਂ ਜਾਣਾ। ਅਸੀਂ ਚਾਹੁੰਦੇ ਹਾਂ ਚਲੋ ਇੱਥੇ 50 ਮਰੀਜ਼ ਆਣਗੇ, ਜੇ ਇਹਦੀ ਜਗ੍ਹਾ 60 ਵੀ ਹੋ ਜਾਣਗੇ ਸਾਨੂੰ ਫਰਕ ਨਹੀਂ ਪੈਂਦਾ, ਪਰ ਦਸਾਂ ਦਾ ਭਲਾ ਹੋ ਜਾਏਗਾ। ਬਈ ਮੈਂ ਤਾਂ 10 ਸਾਲਾਂ ਤੋਂ ਰੌਲਾ ਕੀ ਇਹੀ ਤਾਂ ਕਹਿੰਦਾ ਰਿਹਾ ਆਓ, ਮੈਂ ਤਾਂ ਕਦੀ ਹੋ ਸਕਦਾ ਬਾਈ ਮੈਂ ਕਿਤੇ ਗਲਤ ਹੋਵਾਂ, ਤੁਸੀਂ ਆ ਕੇ ਬਹਿ ਕੇ ਸਲਾਹ ਦੇ ਕੇ ਜਾਓਗੇ ਨਾ, ਪਰ ਆਪਾਂ ਸੋਸ਼ਲ ਮੀਡੀਆ ਤੇ ਗਾਲ ਕੱਢ ਕੇ ਕਿਸੇ ਨੂੰ ਕਹਿ ਰਹੇ ਹਾਂ ਤੂੰ ਐ, ਐਦਾਂ ਕੋਈ ਸਹੀ ਹੋ ਜਾਊ ਤਾਂ ਹੋਰ ਅਗਰੈਸਿਵ ਹੋਏਗਾ।
ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਅਸੀਂ ਅਨਮੋਲ ਵੀਰੇ ਕੋਲੇ ਆਏ ਹਾਂ, Ek Zaria ਫਾਊਂਡੇਸ਼ਨ ਹੈ ਨਾ ਵੀਰੇ?
ਹਾਂਜੀ ਹਾਂਜੀ ਬਾਈ,
ਸੋ ਵੀਰਾ ਬਹੁਤ ਸੋਹਣਾ ਕੰਮ ਕਰ ਰਿਹਾ ਹੈ। ਤੋਂ ਸਭ ਤੋਂ ਵੱਡੀ ਗੱਲ ਹੈ ਇਸ ਏਜ 'ਚ ਕਰਨਾ, ਆਪਣੇ ਕੀਮਤੀ ਸਮੇਂ 'ਚੋਂ ਟਾਈਮ ਕੱਢ ਕੇ 10 ਸਾਲ ਹੋ ਗਏ ਵੀਰੇ ਨੂੰ। ਸੋ ਮਤਲਬ ਪਾਰਦਰਸ਼ੀ ਹੈ, ਤੁਸੀਂ ਇੱਕ ਵਾਰ ਇੱਥੇ ਆ ਕੇ ਵਿਜ਼ਿਟ ਕਰੋ। ਮਤਲਬ ਮੇਰਾ ਗਲਾ ਭਰਿਆ ਹੁੰਦਾ ਇੱਥੇ ਆ ਕੇ ਦੇਖ ਕੇ। ਮਤਲਬ ਆਪਾਂ ਦੇਖਣ ਨੂੰ ਕੈਮਰੇ ਪਿੱਛੇ ਕੁਝ ਹੋਰ ਹੁੰਦਾ, ਬਟ ਤੁਸੀਂ ਲਾਈਵਲੀ ਆ ਕੇ ਦੇਖੋਗੇ ਤਾਂ ਕੁਝ ਹੋਰ ਹੈ। ਵੀਰਾ ਬਹੁਤ ਵਧੀਆ ਸੇਵਾ ਕਰ ਰਿਹਾ, ਇਨ ਵਰਡਸ ਉਹ ਚੀਜ਼ ਬਿਆਨ ਨਹੀਂ ਕੀਤੀ ਜਾ ਸਕਦੀ।
thank you so much, thank you, thank you ਭਾਜੀ, thank you,
Thank you so much ਵੀਰੇ, ਤੁਸੀਂ ਸਾਨੂੰ ਇੱਥੇ ਬੁਲਾਇਆ। Thank you, thank you.
ਜਿਹੜੀ ਸੇਵਾ ਬਾਈ ਹੁਣੀ ਕਰ ਰਹੇ ਆ, ਮੈਨੂੰ ਲੱਗਦਾ ਵੀ ਇਹ Anmol Kwatra ਵੀਰੇ ਹੁਣੀ ਕਰ ਸਕਦੇ ਆ। ਇਹ ਜਿੰਨਾ ਕੁ ਚਿਰ ਅਸੀਂ ਇੱਥੇ ਬੈਠੇ ਆ, ਜੋ ਜੋ ਜਿਸ ਤਰ੍ਹਾਂ ਇਹ ਸੁਣ ਰਹੇ ਆ ਸਾਰਿਆਂ ਦੀਆਂ ਗੱਲਾਂ ਜਾਂ ਇਨਕੁਆਇਰੀ ਕਰ ਰਹੇ ਆ ਔਰ ਕਹਿ ਰਹੇ ਆ ਵੀ ਉਹ ਵੀਰੇ ਜਿੰਨੇ ਵੀ ਸੇਵਾ ਕਰਨੀ ਵੀ ਉਹ ਡਾਇਰੈਕਟ ਉਹਨੂੰ ਤੁਸੀਂ ਦਿਓ। ਸੋ ਮੈਨੂੰ ਲੱਗਦਾ ਵੀ ਕਈ ਵਾਰਾਂ ਜਿਸ ਤਰ੍ਹਾਂ ਵੀਰੇ ਹੁਣੀ ਕਹਿੰਦੇ ਵੀ ਗਲਤ ਇਨਫੋਰਮੇਸ਼ਨ ਹੈ, ਜਿਹੜੀ ਗਲਤ ਜਾਣਕਾਰੀ ਆ ਉਹ ਮਰਵਾਉਂਦੀ ਵੀ ਜਿਹਨੂੰ ਕਿਸੇ ਨੂੰ ਕੋਈ ਡਾਊਟ ਆ, ਸ਼ਿਕਵਾ, ਇੱਥੇ ਆ ਕੇ ਵੇਖੇ। ਅਸੀਂ ਅੱਜ ਆਏ ਆ, ਸਾਡੇ ਕਿੰਨੀਆਂ ਚੀਜ਼ਾਂ ਅੱਖਾਂ ਦੇ ਸਾਹਮਣੇ, ਮਤਲਬ ਇੱਕ ਵੀਰੇ ਉਹਨਾਂ ਨੇ ਗੱਲ ਕਹੀ ਵੀ ਇੱਥੇ ਜਿਨ੍ਹਾਂ ਨੂੰ ਪ੍ਰੋਬਲਮ ਹੈ ਉਹ ਆ ਵੇਖੋ ਕਿੰਨੀ ਤਦਾਦ 'ਚ, 100 ਦੀ ਤਦਾਦ 'ਚ ਪੇਸ਼ੈਂਟ ਬੈਠੇ ਹੋਏ ਆ, ਤੇ ਜਿਨ੍ਹਾਂ ਨੇ ਸੇਵਾ ਕਰਨੀ ਆ ਉਹ 4-5 ਬੈਠੇ ਹੋਏ ਆ। ਸੋ ਇੱਥੇ ਆਓ ਸਾਰੇ ਜਣੇ, ਔਰ ਮੈਨੂੰ ਲੱਗਦਾ ਵੀ ਸਾਰਿਆਂ ਦੇ ਸ਼ਿਕਵੇ ਦੂਰ ਹੋ ਜਾਣਗੇ ਜਿਨ੍ਹਾਂ ਨੂੰ ਹੈਗੇ ਆ। ਬਾਕੀ ਵਿਰੋਧਤਾ ਜਿਹੜੀ ਇਹ ਤੇ ਗੁਰੂਆਂ ਪੀਰਾਂ ਵੇਲੇ ਤੋਂ ਨਾਲ ਨਾਲ ਚੱਲਦੀ ਆਉਂਦੀ ਵੀਰੇ, ਜਿਹੜੀ ਤੁਸੀਂ ਸੇਵਾ ਕਰ ਰਹੇ ਆ, ਸਹੁੰ ਲੱਗੇ ਯਾਰ, ਮੈਂ ਫੈਨ ਹਾਂ ਤੁਹਾਡਾ, ਤੁਹਾਡੀ ਸੇਵਾ ਦਾ, ਔਰ ਇਹ ਬਹੁਤ ਵਧੀਆ ਤੁਸੀਂ ਸੇਵਾ ਕਰ ਰਹੇ ਆ।
ਅਰੇ ਨਹੀਂ,
ਗੁਰੂ ਸਾਹਿਬ ਕਿਰਪਾ ਕਰਨ ਤੇ ਅਸੀਂ ਦੁਬਾਰਾ ਤੁਹਾਡੇ ਕੋਲ ਵਿਜ਼ਿਟ, ਮੈਂ ਤੇ ਇੰਦਰ ਵੀਰਾ ਪ੍ਰੋਮਿਸ ਹੈ ਤੁਹਾਡੇ ਕੋਲ ਬਹੁਤ ਜਲਦੀ ਆਵਾਂਗੇ, ਔਰ ਜਦੋਂ ਲੁਧਿਆਣੇ ਆਵਾਂਗੇ ਵਿਜ਼ਿਟ ਕਰਦੇ ਰਵਾਂਗੇ।
ਦੇਖੋ ਕੋਈ ਵੀ ਸੈਲੀਬ੍ਰਿਟੀ ਇੱਥੇ ਆਉਂਦਾ ਨਾ, ਮਕਸਦ ਇੱਕੋ ਹੀ ਹੁੰਦਾ ਕਿ ਲੋਕ ਜਾਗਰੂਕ ਹੋਣ। ਅਸੀਂ ਇੱਥੇ ਇਨਵਾਈਟ ਕਰਦੇ ਹਾਂ ਲੋੜਵੰਦ ਲੋਕਾਂ ਨੂੰ ਵੀ ਕਿ ਭਾਈ ਕਿਸੇ ਪੰਜਾਬ ਦੇ ਕਿਸੇ ਪਿੰਡ 'ਚ, ਕਿਸੇ ਸ਼ਹਿਰ 'ਚ ਕੋਈ ਮਰੀਜ਼ ਨਾ ਤੜਪ ਕੇ ਮਰ ਜਾਵੇ। ਇਹ ਲਾਹਨਤ ਸਾਰਿਆਂ ਵਾਸਤੇ ਹੀ ਹੈ, ਇਹ ਕਿਸੇ ਵਾਸਤੇ ਨਹੀਂ ਹੈ। ਜੇ ਅੱਜ ਮੈਂ ਬੜੀ ਸ਼ੁਕਰਗੁਜ਼ਾਰ ਕਰਕੇ ਜ਼ਿੰਦਗੀ ਜੀ ਰਿਹਾ, ਕੌਫੀ ਦਾ ਕੱਪ ਪੀ ਰਿਹਾ ਬਹਿ ਕੇ ਕਿ ਰੱਬਾ ਤੇਰਾ ਧੰਨਵਾਦ। ਮਤਲਬ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਅਸੀਂ ਗਿਲੇ ਸ਼ਿਕਵੇ ਤਾਂ ਸਾਰੇ ਰੱਬ ਨਾਲ ਸਾਂਝੇ ਕਰ ਲੈਂਦੇ, ਤੂੰ ਸਾਨੂੰ ਆਹ ਨਹੀਂ ਦਿੱਤਾ, ਤੂੰ ਸਾਨੂੰ ਆਹ ਨਹੀਂ ਦਿੱਤਾ, ਤੇ ਜੋ ਉਹਨੇ ਦਿੱਤਾ ਉਹਦਾ ਧੰਨਵਾਦ ਕਿੰਨੇ ਕੁ ਨੇ ਕੀਤਾ ਕਦੀ? ਅੱਜ ਸਾਡੇ ਕੋਲ ਲੱਤਾਂ ਠੀਕ ਨੇ, ਬੋਲ ਸਕਦੇ ਹਾਂ, ਸੁਣ ਸਕਦੇ ਹਾਂ, ਜੀਭ ਨਾਲ ਟੇਸਟ ਕਰ ਸਕਦੇ ਹਾਂ, ਚੰਗੇ ਪੈਸੇ ਕਮਾ ਰਹੇ ਹਾਂ, ਇਹਦਾ ਕਦੀ ਗੱਲਾਂ ਤੋਂ ਇਲਾਵਾ ਧੰਨਵਾਦ ਕੀਤਾ ਕਿ ਰੱਬਾ ਤੂੰ ਮੈਨੂੰ ਮਹੀਨੇ ਦਾ 50,000 ਰੁਪਏ ਦੇ ਰਿਹਾ ਆ, ਫੜ 5,000 ਰੁਪਏ ਦੇ ਨਾਲ ਮੈਂ ਤੇਰੇ ਕਿਸੇ ਬੰਦੇ ਦੀ ਮਦਦ ਕਰੂੰਗਾ ਕਿ ਅਗਲੀ ਵਾਰੀ ਉਹ ਮੈਨੂੰ 60 ਦੇਵੇ। ਮਤਲਬ ਗੱਲ ਉਹੀ ਹੈ ਕਿ ਗਿਲੇ ਸ਼ਿਕਵੇ ਕਰਨ ਨੂੰ ਲੰਬੀ ਲਿਸਟ ਹੈ, ਮੇਰੇ ਕੋਲ ਆਹ ਹੈ ਨਹੀਂ, ਮੇਰੇ ਕੋਲ ਆਹ ਹੈ ਨਹੀਂ, ਮੇਰੇ ਕੋਲ ਆਹ ਹੈ ਨਹੀਂ, ਪਰ ਜੋ ਕੁਛ ਹੈਗਾ ਇਹਦਾ ਅਸੀਂ ਸ਼ੁਕਰਗੁਜ਼ਾਰ ਵੀ ਕਿੱਦਾਂ ਕਰ ਰਹੇ ਹਾਂ। ਮੇਰੀ ਅਪੀਲ ਹੈ ਕੁੱਲ ਮਿਲਾ ਕੇ ਸਾਰਿਆਂ ਨੂੰ ਕਿ ਜਿਹੜੀ ਇਹ Ek Zaria ਫਾਊਂਡੇਸ਼ਨ ਟੀਮ ਰੋਜ਼ ਇੱਥੇ ਬੈਠ ਰਹੀ ਹੈ, ਬਿਨ ਨਾਗਾ ਇੱਥੇ ਆਂਦੀ ਹੈ 7 ਤੋਂ 9 ਸ਼ਾਮ ਨੂੰ। ਮੈਂ ਇਹ ਨਹੀਂ ਕਹੂੰਗਾ ਕਿ ਤੁਸੀਂ ਇਹਨਾਂ ਨੂੰ ਆ ਕੇ ਸ਼ਾਬਾਸ਼ੀ ਦਿਓ ਕਿ ਵਾਹ ਜੀ ਵਾਹ, ਬੜਾ ਵਧੀਆ ਕੰਮ ਕਰ ਰਹੇ ਨੇ। ਸ਼ਾਬਾਸ਼ੀ ਚਲੋ ਅਕਾਲ ਪੁਰਖ ਦੇਵੇ ਕਿ ਕੌਣ ਕਿੱਦਾਂ ਹੈ ਨਾ, ਇਹ ਆਪਾਂ ਨੂੰ ਕੋਈ ਨਹੀਂ ਕਰਨ ਵਾਲੇ। ਪਰ ਹਾਂ, ਜਿੰਨੀ ਕੁ ਐਨਰਜੀ ਹੈ ਯੂਥ ਆਪਣੀ ਯੂਟੀਲਾਈਜ਼ ਕਰ ਰਹੀ ਹੈ ਇੱਥੇ, ਉਹਦਾ ਜ਼ਰੂਰ ਬੈਨੀਫਿਟ ਲਿੱਤਾ ਜਾਵੇ ਕਿ ਇਹ ਗਰਮ ਖੂਨ ਹੈ, ਤਾਂ ਤੁਹਾਨੂੰ ਪਤਾ ਹੀ ਹੈ ਜਵਾਨੀ ਦੇ ਵਿੱਚ ਜਿਹੜਾ ਟਾਈਮ ਹੁੰਦਾ ਉਹ ਬੜਾ ਕਰੂਸ਼ੀਅਲ ਹੁੰਦਾ। ਤਾਂ ਜੇ ਇਸ ਐਨਰਜੀ ਨੂੰ ਯੂਟੀਲਾਈਜ਼ ਕਰਕੇ ਲੋਕਾਂ ਦਾ ਭਲਾ ਹੋ ਰਿਹਾ ਤਾਂ ਤੁਹਾਨੂੰ ਵੀ ਸਾਥ ਦੇਣਾ ਚਾਹੀਦਾ, ਜਿਵੇਂ ਬਾਈ ਜੀ ਹੋਣਾਂ ਨੇ ਆ ਕੇ ਆਪਣਾ ਕੰਟਰੀਬਿਊਸ਼ਨ ਪਾਇਆ, ਕਿਉਂਕਿ ਇਹਨਾਂ ਦਾ ਤਾਂ ਆਉਣਾ ਹੀ ਬਹੁਤ ਵੱਡੀ ਗੱਲ ਹੈ ਨਾ, ਲੋਕ ਇਹਨਾਂ ਨੂੰ ਫੋਲੋ ਕਰਦੇ ਨੇ, ਲਾਈਕ ਕਰਦੇ ਨੇ। ਤਾਂ ਇਹੀ ਸੁਨੇਹਾ ਹੈ ਕਿ ਭਾਈ ਇਨਸਾਨੀਅਤ ਦੀ ਸੇਵਾ ਕਰੋ ਤੇ ਮਿਲ ਜੁਲ ਕੇ ਜਿੰਨਾ ਕੁ ਵੀ ਕਿਸੇ ਦੀ ਭਲਾ ਕਰ ਸਕਦੇ ਹੋ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ ਇਹਨਾਂ ਦੀ ਪੂਰੀ ਟੀਮ ਦਾ ਇੱਥੇ ਆਉਣ ਲਈ। Thank you so much ਭਾਜੀ, thank you, thank you, thank you so much.